ਕਸਬਾ ਰਹੀ ਹੈ ਵਿਖੇ ਗੈਂਗਸਟਰਾਂ ਅਤੇ ਪੁਲਿਸ ਵਿਚਕਾਰ ਚੱਲੀਆਂ ਗੋਲੀਆਂ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਜ਼ਖਮੀ ਗੈਂਗਸਟਰ ਕੀਤੇ ਕੁੱਤ ਕੁਝ ਦਿਨ ਪਹਿਲਾਂ ਡਾਕਟਰ ਪੰਗੂ ਤੋਂ ਮੰਗੀ ਸੀ ਫਰौती ਸਾਰਿਆਂ ਨੂੰ ਧਿਆਨ ਚ ਲਿਆਉਣਾ ਚਾਹੁੰਦਾ ਹੈ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਜਯਾਦਤ ਜੀ ਦੇ ਸਖਤ ਨਿਸ਼ਚਿਤ ਦੇਸ਼ਾ ਨਿਰਦੇਸ਼ ਨੇ ਕਿ ਪੰਜਾਬ ਦੀ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਨੂੰ ਕੋਈ ਵੀ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਉਹਦੇ ਖਿਲਾਫ ਪੰਜਾਬ ਪੁਲਿਸ ਪ੍ਰੋਫੈਸ਼ਨਲੀ ਤੇ ਸਖਤ ਤੋਂ ਸਖਤ ਕਾਰਵਾਈ ਕਰੂਗੀ ਉਸੇ ਲੜੀ ਤਹਿਤ ਮੈਂ ਤੁਹਾਨੂੰ ਦੱਸਣਾ ਚਾਹਨਾ ਹੈ ਕਿ 1 12 ਤਰੀਕ ਨੂੰ ਇੱਕ ਡਾਕਟਰ ਕੁਲਵਿੰਦਰ ਭੰਗੂ ਨੇ ਜਿਹੜੇ ਉਹਨਾਂ ਦੇ ਇਹਨਾਂ ਦੇ ਹਸਪੀਟਲ ਚ ਆ ਕੇ ਸੁਧਾਰ ਚ ਤਿੰਨ ਨਾਮਲੂਮ ਵਿਅਕਤੀ ਆਏ ਸੀਗੇ ਤੇ ਉਹਨਾਂ ਦੇ ਗੋਲੀਆਂ ਚਲਾ ਕੇ ਗਏ ਸੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਟੀਮਸ ਹੈ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਦੀ ਇਨਵੈਸਟੀਗੇਸ਼ਨ ਕਰਦੇ ਆ ਹੋયા 24 ਘੰਟੇ ਦੇ ਅੰਦਰ ਅੰਦਰ ਇੱਕ ਜੱਗਾ ਨਾਂ ਦਾ ਵਿਅਕਤੀ ਸੀਗਾ ਜਿਹੜਿਆਂ ਨੇ ਇਹ ਵਿਕਤੀਆਂ ਨੂੰ ਮੋਟਰਸਾਈਕਲ ਪ੍ਰੋਵਾਈਡ ਕੀਤਾ ਸੀ ਤੇ ਲੋਜਿਸਟਿਕਸ ਪ੍ਰੋਵਾਈਡ ਕੀਤੇ ਸੀਗੇ ਸਾਡੀ ਪੰਜਾਬ ਪੁਲਿਸ ਦੀ ਅੰਮ੍ਰਿਤਸਰ ਦਿਹਾਤੀ ਦੀ ਟੀਮ ਨੇ 24 ਘੰਟਿਆਂ ਚ ਇਹਨੂੰ ਕਾਬੂ ਕੀਤਾ ਉਸ ਤੋਂ ਬਾਅਦ ਲਗਾਤਾਰ ਭਾਲ ਕਰਦੇ ਆ 130 ਕਿਲੋਮੀਟਰ ਤੱਕ ਇਹਨਾਂ ਦੀ ਚੇਸ ਕੀਤੀ ਅਸੀਂ ਜਿਹੜੇ ਵਿਅਕਤੀ ਸੀਗੇ ਦੋ ਜਿਹੜੇ ਨੇ ਸ਼ੂਟਰ ਸੀਗੇ ਜਿਹੜੇ ਸੰਦੀਪ ਏਲੀਅਸ ਜਾਨੀ ਅਤੇ ਹਰੀਕੁਮਾਰ ਏਲੀਅਸ ਹੈਰੀ ਇਹ ਦੋਵੇਂ ਕਾਲਾ ਸੰਗਾ ਪਿੰਡ ਹੈਗਾ ਜੀ ਕਪੂਰਥਲੇ ਡਿਸਟ੍ਰਿਕਟ ਚ ਉੱਥੇ ਦੇ ਰਹਿਣ ਵਾਲੇ ਨੇ ਸਾਡੀਆਂ ਟੀਮਸ ਨੇ ਬਿਲਕੁਲ ਪ੍ਰੋਪਰਲੀ ਥੋਰਲੀ ਇਨਵੈਸਟੀਗੇਟ ਕਰਦੇ ਆ ਇਹਨਾਂ ਨੂੰ ਲੱਭਿਆ ਫਿਰ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਐਸ.ਐਚ.ਓ. ਰਮਦਾਸ ਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਇਹ ਰਈਏ ਲੱਗੇ ਨਹਿਰ ਦੇ ਨੇੜੇ ਘੁੰਮ ਰਹੇ ਨੇ ਤਾਂ ਇਹਨਾਂ ਨੇ ਨਾਕਾ ਲਾਇਆ ਨਾਕੇ ਨੂੰ ਦੇਖ ਕੇ ਦੋਵੇਂ ਵਿਅਕਤੀ ਭੱਜ ਕੇ ਨਹਿਰ ਦੇ ਨਾਲ ਨਾਲ ਆ ਕੇ ਇਹਨਾਂ ਨੇ ਬਾਈਕ ਇਹਨਾਂ ਦਾ ਜਦੋਂ ਡਿੱਗਿਆ ਇਹਨਾਂ ਨੇ ਸਾਡੇ ਪੁਲਿਸ ਮੁਲਾਜ਼ਮ ਤੇ ਚਾਰ ਫਾਇਰ ਕੀਤੇ ਜਿਹਦੇ ਚੋਂ ਇੱਕ ਉਹਦੀ ਬਾਜੂ ਨੂੰ ਟੱਚ ਕਰਦਾ ਹੋਇਆ ਨਿਕਲ ਗਿਆ ਬਾਲ-ਬਾਲ ਬਚਿਆ retaliatory fire ਚ ਦੋਵੇਂ ਜਿਹੜੇ ਸ਼ੂਟਰ ਸੀ ਇਹਨਾਂ ਦੀਆਂ ਇਹਨਾਂ ਦੇ ਲੈਗਸ ਤੇ ਇੰਜਰੀਜ਼ ਆਈਆਂ ਨੇ ਤਿੰਨ ਫਾਇਰ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਨੂੰ ਵੀ ਕਰਨੇ ਪਏ ਐਸਟੂ ਨੂੰ ਤੇ ਇਹਨਾਂ ਦੇ ਨੂੰ ਹੁਣ ਅਸੀਂ ਇਹਨਾਂ ਨੂੰ ਜਾ ਕੇ ਹਸਪੀਟਲ ਲੈ ਕੇ ਜਾ ਰਹੇ ਹਾਂ ਐਂਬੂਲੈਂਸ 'ਤੇ ਬਿਠਾ ਕੇ ਸਰ ਹੋਰ ਕਿੰਨੇ ਕ ਮਾਮਲੇ ਇਹਨਾਂ ਤੇ ਦਰਦ ਕੋਈ ਤੁਹਾਡੇ ਕੋ ਹੁਣ ਜਿਹੜੀ ਇਹ ਜਿਹੜਾ ਦੌਰਾਨੇ ਤਫ਼ਤੀਸ਼ ਅਸੀਂ ਸਾਰਾ ਕੁਝ ਪ੍ਰੋਪਰਲੀ ਇਹਨਾਂ ਤੋਂ ਵੈਰੀਫਾਈ ਕਰਕੇ ਆਪਾਂ ਇਤ ਸਾਰੀਆਂ ਜਿਹੜੀ ਖਲਾਸੀਆਂ ਤੁਹਾਡੇ ਸਾਹਮਣੇ ਰੱਖਾਂ। ਸਰ ਕੀ ਰਿਕਵਰੀ ਕੀ ਕੀ ਹੈਗੀ ਹੈ ਜੀ ਇਹਦੇ ਵਿੱਚ? ਇਹਨਾਂ ਕੋਲੋਂ ਫਿਲਹਾਲ ਇੱਕ ਮੋਟਰਸਾਈਕਲ ਜਿਹੜਾ ਸੀਗਾ ਇਹ ਉਹਦੇ ਤੇ ਆਏ ਸੀਗੇ ਉਹ ਮੋਟਰਸਾਈਕਲ ਬਰਾਮਦ ਹੋਇਆ ਤੇ ਦੋ ਇਹਨਾਂ ਕੋਲ ਪਿਸਟਲ ਸੀਗੇ 30 ਬੋਰ ਦੇ ਜਿਹਦੇ ਤੋਂ ਇਹਨਾਂ ਨੇ ਫਾਇਰ ਕੀਤੇ ਸੀਗੇ ਉਹ ਦੋਵੇਂ ਪਿਸਟਲ ਵੀ ਬਰਾਮਦ ਹੋ ਗਏ। ਦੱਸਿਆ ਜਾ ਰਿਹਾ ਕਿ ਜੀਵਨ ਫੌਜੀ ਦੇ ਲਈ ਜਿਹੜੇ ਕੰਮ ਕਰ ਰਿਹਾ ਸੀ ਜੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਐਡਾਂ ਦੇ ਜਿਹੜੀ ਸ਼ਹਿਰ ਤੇ ਜਿਹੜੇ ਇਹ ਬਾਹਰ ਬੈਠੇ ਗੈਂਗਸਟਰ 엘ਿਮੈਂਟਸ ਦੇ ਸ਼ਹਿਰ ਤੇ ਜਿਹੜੇ ਇੱਥੇ ਦੇ ਮਾਸੂਮ ਨਿਰਦੋਸ਼ ਵਿਅਕਤੀ ਬੱਚੇ ਜਿਹੜੇ ਉਹਨਾਂ ਨੂੰ ਇਹ ਰਿਕਰੂਟ ਕਰਕੇ ਚੰਦ ਪੈਸਿਆਂ ਲਈ ਇਹ ਉਹਨਾਂ ਤੋਂ ਗਲਤ ਕੰਮ ਕਰਾਉਂਦੇ ਨੇ ਗੰਦੇ ਕੰਮ ਕਰਾਉਂਦੇ ਨੇ ਮੈਂ ਪੰਜਾਬ ਦੇ ਜਿਹੜੇ ਆਪਣੇ ਨੌਜਵਾਨ ਸਭਾ ਸਾਰੇ ਨੌਜਵਾਨ ਨੇ ਉਹਨਾਂ ਨੂੰ ਤੇ ਖਾਸ ਕਰਕੇ ਉਹਨਾਂ ਦੇ ਮਾਪਿਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਹੈ ਕਿ ਇਦਾਂ ਦੀ ਜਿਹੜੀ ਗੁਮਰਾਹ ਕਰਨ ਦੀਆਂ ਟੈਕਨੀਕਸ ਨੇ ਉਹ ਆਪ ਬਾਹਰ ਬੈਠ ਕੇ ਤੁਹਾਡੇ ਤੋਂ ਗਲਤ ਕੰਮ ਕਰਾ ਕੇ ਤੁਹਾਨੂੰ ਜਿਹੜਾ ਮਾਸੂਮਾਂ ਨੂੰ ਫਸਾਇਆ ਜਿਹੜਾ ਜਾ ਰਿਹਾ ਉਹਨਾਂ ਦੇ ਜਾਲ 'ਚ ਨਾ ਫਸਿਆ ਜਾਵੇ ਇਨਾਂ ਦੇ ਖਿਲਾਫ ਅਸੀਂ ਮੈਂ ਤੁਹਾਨੂੰ ਦੱਸਿਆ ਕਿ ਸਾਨੂੰ ਸਟ੍ਰਿਕਟ ਇਨਸਟਰਕਸ਼ਨਸ ਨੇ ਪੰਜਾਬ ਦੇ ਡੀਜੀਪੀ ਸਰ ਦੀਆਂ ਪੰਜਾਬ ਦੇ ਔਨਰੇਬਲ ਸੀਐਮ ਸਰ ਦੀਆਂ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਇਹਨਾਂ ਨੂੰ ਕਿੜੀਆਂ ਕਿੜੀਆਂ ਇਨੀਆਂ ਹੈਗੀਆਂ ਇਹਨਾਂ ਦੇ ਕਿੰਨੇ ਜਿਹੜੀ ਟੋਟਲ ਰਾਉਂਡ ਫਾਇਰ ਹੋਏ ਕਿੰਨੇ ਹੋਏ ਮੈਂ ਤੁਹਾਨੂੰ ਦੱਸਿਆ ਜਿਵੇਂ ਚਾਰ ਰਾਉਂਡ ਜਿਹੜੇ ਇਹਨਾਂ ਵੱਲੋਂ ਦੋਸ਼ੀਆਂ ਵੱਲੋਂ ਸਾਡੇ ਮੁਲਾਜ਼ਮਾਂ ਤੇ ਫਾਇਰ ਕੀਤੇ ਗਏ ਸੀਗੇ ਤਿੰਨ ਸਾਡੇ ਵੱਲੋਂ ਰਿਟੈਲੀਏਟਰੀ ਫਾਇਰ ਕੀਤੇ ਗਏ ਸੀਗੇ ਇਹਨਾਂ ਦੀਆਂ ਲੱਤਾਂ ਚਿੰਜਰੀਆਂ ਆਈਆਂ ਨੇ ਦੋਵਾਂ ਦੀ ਕਿੰਨੀ ਜਗ੍ਹਾ ਲੱਗੀਆਂ ਦੋ ਜਣਿਆਂ ਦੇ ਦੋ ਜਗ੍ਹਾ ਲੱਗਿਆ ਪੁਲਿਸ ਮਿਲਾ ਦਿੰਦੀ ਕੋਈ ਲੱਗੀ ਪੁਲਿਸ ਮਿਲਾ ਦਿੰਦੀ ਮੈਂ ਤੁਹਾਨੂੰ ਦੱਸਿਆ ਉਹਦੀ ਬਾਜੂ ਤੋਂ ਗੋਲੀ ਟੱਚ ਕਰਦੀ ਹੋਈ ਨਿਕਲਦੀ